ਮੈਂ ਇਸ ਬੀਬੀ ਦੀ ਮੌਤ ਤੇ ਇੱਕ ਹਿਸਾਬ ਦੀ ਖੁਸ਼ੀ ਫੀਲ ਕਰ ਰਹੀ ਹਾਂ, ਕਿਉਂਕਿ ਸਾਡੀ ਔਰਤ ਜਾਤ ਦੇ ਮੱਥੇ ਤੇ ਕਲੰਕ ਸੀ। ਇਹੋ ਜਿਹਾ ਗੰਦ ਸਾਡੇ ਸਮਾਜ ਵਿੱਚੋਂ ਸਾਫ਼ ਹੋ ਗਿਆ। ਮੈਂ ਬਹੁਤ ਖੁਸ਼ ਹਾਂ ਕਿ ਇਹ ਗੰਦੀ ਔਰਤ ਅੱਜ ਤੋਂ ਪਹਿਲਾਂ ਹੀ ਮਰ ਜਾਣੀ ਚਾਹੀਦੀ ਸੀ, ਨਹੀਂ ਤਾਂ ਸਿੱਖ ਦਾ ਕੰਮ ਨਹੀਂ ਕਿਸੇ ਦੀ ਮੌਤ ਤੇ ਖੁਸ਼ ਹੋਣਾ। ਇੱਕ ਧਾਰਮਿਕ ਲੇਡੀ ਹੋਣ ਦੇ ਬਾਵਜੂਦ ਵੀ ਮੈਨੂੰ ਵਧੀਆ ਫੀਲ ਹੋਇਆ ਕਿ ਗੰਦ ਚੱਕਿਆ ਗਿਆ ਸਾਡੇ ਸਮਾਜ ਤੋਂ। ਇਹ ਸਾਡੀਆਂ ਧੀਆਂ ਨੂੰ, ਭੈਣਾਂ ਨੂੰ, ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਆ, ਉਹ ਅਨਭੋਲ ਹੁੰਦੇ ਆ, ਉਹ ਸਲੇਟ ਆ, ਜੋ ਮਰਜ਼ੀ ਲਿਖ ਲਓ। ਇਹ ਬਹੁਤ ਗਲਤ ਚੀਜ਼ਾਂ ਪਰੋਸ ਰਹੀ ਸੀ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਲੁਧਿਆਣਾ ਦੀ ਰਹਿਣ ਵਾਲੀ ਕਮਲ ਕੌਰ ਭਾਬੀ ਦਾ ਪਿਛਲੇ ਦਿਨੀ ਜੋ ਹੈ ਮਰਡਰ ਹੋ ਗਿਆ। ਉਹਨਾਂ ਵੱਲੋਂ ਜੋ ਹੈ ਆਪਣੇ ਇੰਸਟਾਗ੍ਰਾਮ ਤੇ ਤੇ ਹੋਰ ਸੋਸ਼ਲ ਮੀਡੀਆ ਤੇ ਜੋ ਰੀਲਾਂ ਪਾਈਆਂ ਜਾਂਦੀਆਂ ਸੀ ਜਾਂ ਵੀਡੀਓ ਪਾਈਆਂ ਜਾਂਦੀਆਂ ਸੀ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਇਤਰਾਜ਼ ਕੀਤਾ ਜਾਂਦਾ ਸੀ, ਕਿਉਂਕਿ ਉਹਨਾਂ ਦੀ ਜਿਹੜੀ ਵੀਡੀਓ ਹੁੰਦੀ ਸੀ ਉਹ ਡਬਲ ਮੀਨਿੰਗ ਹੁੰਦੀਆਂ ਸੀ ਤੇ ਨਾਲ ਹੀ ਜਿਹੜਾ ਉਹਦੇ ਵਿੱਚ ਅਸ਼ਲੀਲਤਾ ਵੀ ਹੁੰਦੀ ਸੀ। ਇਸ ਬਾਰੇ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਸਤਰੀ ਵਿੰਗ ਦੀ ਪ੍ਰਧਾਨ ਰਜਿੰਦਰ ਕੌਰ ਜੈਤੋ ਜੀ ਸਾਡੇ ਨਾਲ ਨੇ। ਜੈਤੋ ਜੀ, ਪਹਿਲਾਂ ਤੇ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦੇਖਦੇ ਹੋ ਕਿ ਇੱਕ ਕਿਹਾ ਜਾ ਰਿਹਾ ਕਿ ਸਮਾਜ ਦੇ ਵਿੱਚੋਂ ਇੱਕ ਗੰਦ ਜਿਹੜਾ ਪਰੋਸ ਰਹੀ ਸੀ ਮਹਿਲਾ ਕਮਲ, ਜਿਹੜੀ ਭਾਬੀ ਜੀ ਨੂੰ ਵੀ ਕਿਹਾ ਜਾਂਦਾ ਸੀ, ਕਮਲ ਭਾਬੀ ਜਿਹੜੀ ਸੀ, ਕਿੱਦਾਂ ਦੇਖਦੇ ਹੋ ਉਹਨਾਂ ਦਾ ਮਰਡਰ ਜਿਹੜਾ ਕੀਤਾ ਗਿਆ, ਜਿਨ੍ਹਾਂ ਵੱਲੋਂ ਕੀਤਾ ਗਿਆ, ਕੀ ਵੇਖ ਰਹੇ ਹੋ ਤੁਸੀਂ, ਕਿੱਦਾਂ ਸਮਝਦੇ ਹੋ?
ਰਾਹੀ ਸਾਹਿਬ, ਜਿਹੜੀ ਇਹ ਕਮਲ ਕੌਰ ਕਹਿ ਰਹੇ ਹੋ, ਇਹ ਤਾਂ ਬੇਸਿਕ ਨਾਮ ਕਮਲ ਕੌਰ ਨਹੀਂ ਹੈ, ਇਹ Kanchan Kumari ਹੈ। ਇਹ ਸਾਡੀ ਸਿੱਖ ਕੌਮ ਨੂੰ ਬਦਨਾਮ ਕਰ ਰਹੀ ਸੀ। ਇਹਦਾ ਡੀਐਨਏ ਦੇਖੋ ਤਾਂ ਇਹ ਭਈਆ ਰਾਣੀ ਹੈ। ਇਹ ਸਾਡੀ ਸਿੱਖ ਕੌਮ ਨੂੰ ਬਦਨਾਮ ਕਰ ਰਹੀ ਸੀ। ਸਾਡੀ ਸਿੱਖ ਕੌਮ ਬਹੁਤ ਮਾਨਾ ਮੱਤਾ ਸ਼ਾਨਾ ਮੱਤਾ ਇਤਿਹਾਸ ਹੈ ਸਾਡਾ। ਸਾਡੀਆਂ ਬੀਬੀਆਂ ਮਾਤਾ ਭਾਗ ਕੌਰ ਹੋ ਸਕਦੀਆਂ, ਬੀਬੀ ਸ਼ਰਨ ਕੌਰ ਹੋ ਸਕਦੀਆਂ, ਮਾਈ ਭਾਗ ਮਾਈ ਭਾਗੋ ਹੋ ਸਕਦੀਆਂ, ਪਰ ਇਹੋ ਜਿਹੀਆਂ ਸਾਡੀਆਂ ਬੀਬੀਆਂ ਨਹੀਂ। ਮੈਂ ਇਸ ਬੀਬੀ ਦੀ ਮੌਤ ਤੇ ਇੱਕ ਹਿਸਾਬ ਦੀ ਖੁਸ਼ੀ ਫੀਲ ਕਰ ਰਹੀ ਹਾਂ, ਕਿਉਂਕਿ ਸਾਡੀ ਔਰਤ ਜਾਤ ਦੇ ਮੱਥੇ ਤੇ ਕਲੰਕ ਸੀ। ਨਹੀਂ ਤਾਂ ਸਿੱਖ ਦਾ ਕੰਮ ਨਹੀਂ ਕਿਸੇ ਦੀ ਮੌਤ ਤੇ ਖੁਸ਼ ਹੋਣਾ। ਇੱਕ ਧਾਰਮਿਕ ਲੇਡੀ ਹੋਣ ਦੇ ਬਾਵਜੂਦ ਵੀ ਮੈਨੂੰ ਵਧੀਆ ਫੀਲ ਹੋਇਆ ਕਿ ਗੰਦ ਚੱਕਿਆ ਗਿਆ ਸਾਡੇ ਸਮਾਜ ਤੋਂ। ਇਹ ਸਾਡੀਆਂ ਧੀਆਂ ਨੂੰ, ਭੈਣਾਂ ਨੂੰ, ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਆ, ਉਹ ਅਨਭੋਲ ਹੁੰਦੇ ਆ, ਉਹ ਸਲੇਟ ਆ, ਜੋ ਮਰਜ਼ੀ ਲਿਖ ਲਓ। ਇਹ ਬਹੁਤ ਗਲਤ ਚੀਜ਼ਾਂ ਪਰੋਸ ਰਹੀ ਸੀ ਇੰਸਟਾ ਤੇ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ। ਇਹੋ ਜਿਹਾ ਗੰਦ ਸਾਡੇ ਸਮਾਜ ਵਿੱਚੋਂ ਸਾਫ਼ ਹੋ ਗਿਆ। ਮੈਂ ਬਹੁਤ ਖੁਸ਼ ਹਾਂ ਕਿ ਇਹ ਗੰਦੀ ਔਰਤ ਅੱਜ ਤੋਂ ਪਹਿਲਾਂ ਹੀ ਮਰ ਜਾਣੀ ਚਾਹੀਦੀ ਸੀ। ਇਹ ਔਰਤ ਦਾ ਨਾਮ Kanchan Kumari ਹੈ, ਇਹ ਸਿੱਖ ਨਹੀਂ ਹੈ, ਇਹ ਕੌਰ ਨਹੀਂ ਹੈ। ਕੌਰ ਸਾਨੂੰ ਗੁਰੂ ਸਾਹਿਬ ਨੇ ਬਣਾਇਆ ਸੀ। ਸਾਡੀਆਂ ਬੀਬੀਆਂ ਬਹੁਤ ਮਾਨਾ ਮੱਤਾ ਸ਼ਾਨਾ ਮੱਤਾ ਇਤਿਹਾਸ ਆ। ਅਸੀਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਮੈਂ ਤਾਂ ਸਾਰੇ ਵਰਲਡ ਦੀਆਂ ਔਰਤਾਂ ਨੂੰ ਹੀ ਵਧੀਆ ਫੀਲ ਕਰਦੀ ਹਾਂ, ਕਿਉਂਕਿ ਸਾਡੇ ਲਈ ਗੁਰੂ ਨਾਨਕ ਸਾਹਿਬ ਨੇ ਆਵਾਜ਼ ਉਠਾਈ ਸੀ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ। ਜਦੋਂ ਬਾਬਰ ਦੇ ਟਾਈਮ ਤੇ ਗਜਨੀ ਦੇ ਬਾਜ਼ਾਰ 'ਚ ਧੀਆਂ ਭੈਣਾਂ ਨੂੰ ਵੇਚਿਆ ਜਾ ਰਿਹਾ ਸੀ ਤਾਂ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਿਆ ਸੀ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂਰ, ਮਹਿਲਾਂ ਅੰਦਰ ਹੁੰਦੀਆਂ ਹੁਣ ਰਹਿਣ ਨਾ ਮਿਲਣ ਹਦੂਰ, ਆਦੇਸ ਬਾਬਾ ਆਦੇਸ ਰਹਾਓ। ਤੇ ਗੁਰੂ ਸਾਹਿਬ ਨੇ ਸਾਡੇ ਲਈ ਇੰਨੀ ਆਵਾਜ਼ ਬੁਲੰਦ ਕੀਤੀ ਕਿ ਜਿਸ ਔਰਤ ਨੇ ਪੀਰਾਂ ਨੂੰ, ਫਕੀਰਾਂ ਨੂੰ ਜਨਮ ਦਿੱਤਾ, ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ, ਔਰਤ ਮਾੜੀ ਕਿਵੇਂ ਹੋ ਸਕਦੀ ਹੈ? ਸਾਡੇ ਲਈ ਹਾਦਾ ਮਨ ਨਾਅਰਾ ਮਾਰਿਆ ਗੁਰੂ ਅਮਰਦਾਸ ਮਹਾਰਾਜ ਨੇ। ਅੱਜ ਤੋਂ ਪਹਿਲਾਂ ਸਮਾਜ ਦੀ ਸਾਡੀ ਬਣਤਰ ਕਿਹੋ ਜਿਹੀ ਸੀ? ਜਦੋਂ ਕਿਸੇ ਔਰਤ ਦਾ ਪਤੀ ਗੁਜ਼ਰ ਜਾਂਦਾ ਸੀ, ਉਹਨੂੰ ਧੱਕੇ ਨਾਲ ਢੋਲ ਢਮਾਕੇ ਵਜਾ ਕੇ ਆਪਦੇ ਪਤੀ ਦੇ ਨਾਲ ਹੀ ਅੱਗ ਵਿੱਚ ਜਲਾ ਦਿੱਤਾ ਜਾਂਦਾ ਸੀ। ਗੁਰੂ ਅਮਰਦਾਸ ਪਾਤਸ਼ਾਹ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ, ਇਸ ਭੈੜੀ ਕੁਰੀਤੀ ਨੂੰ ਸਮਾਜ ਵਿੱਚੋਂ ਖਤਮ ਕੀਤਾ। ਅੱਜ ਸਾਡੀਆਂ ਬੱਚੀਆਂ, ਜੇ ਕਿਸੇ ਬੱਚੀ ਦਾ ਪਤੀ ਗੁਜ਼ਰ ਜਾਂਦਾ, ਉਹਨੂੰ ਸਮਾਜ ਵਿੱਚ ਇੱਕ ਸ਼ਾਨ ਵਾਲਾ ਜੀਵਨ ਦੁਬਾਰਾ ਉਹਦੇ ਪਰਿਵਾਰ ਦੇ ਮੈਂਬਰ ਉਹਦਾ ਵਿਆਹ ਕਰਕੇ ਉਹਨੂੰ ਵੀ ਜ਼ਿੰਦਗੀ ਜਿਉਣ ਦਾ ਪੂਰਾ ਹੱਕ ਹੈ। ਸਾਡੇ ਲਈ ਸਾਡੇ ਗੁਰੂਆਂ ਨੇ ਬਹੁਤ ਵਧੀਆ ਕਦਮ ਉਠਾਇਆ। ਨਹੀਂ ਤਾਂ ਮਨੂ ਸਮ੍ਰਿਤੀ ਵਿੱਚ ਕਿਹਾ ਸੀ ਔਰਤ ਤਾੜਨ ਦੀ ਅਧਿਕਾਰੀ ਹੈ, ਇਹ ਮਰਦ ਦੇ ਵਰਤਣ ਦੀ ਵਸਤੂ ਹੈ, ਇਹਨੂੰ ਜਿੰਨਾ ਮਤਲਬ ਪ੍ਰਤਾੜਨਾ ਕੀਤੀ ਜਾਵੇ ਚੰਗੀ ਹੈ। ਪਰ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਹੱਕ ਵਿੱਚ ਨਾਅਰਾ ਬੁਲੰਦ ਕੀਤਾ। ਅੱਜ ਸਾਡੀਆਂ ਬੀਬੀਆਂ ਡੀਸੀ ਹੈ, ਪਾਇਲਟ ਨੇ, ਅੰਤਰਿਕਸ਼ ਜਾ ਰਹੀਆਂ ਬੀਬੀ ਕਲਪਨਾ ਚਾਵਲਾ ਵਰਗੀਆਂ। ਮੈਨੂੰ ਫਖਰ ਹੈ ਆਪਦੇ ਔਰਤ ਹੋਣ ਤੇ ਤੇ ਔਰਤ ਜਾਤ ਤੇ। ਮੈਂ ਚਾਹੁੰਦੀ ਹਾਂ ਮੇਰੀਆਂ ਬੱਚੀਆਂ, ਨੌਜਵਾਨ ਬੱਚੀਆਂ ਪੜ੍ਹਾਈ ਕਰਨ, ਹੋਰ ਉਚੇਰੀਆਂ ਮੰਜ਼ਿਲਾਂ ਹਾਸਲ ਕਰਨ ਤੇ ਇਹੋ ਜਿਹੀਆਂ ਗੰਦੀਆਂ ਔਰਤਾਂ ਸਾਡੇ ਸਮਾਜ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਭਾਵੇਂ ਮਹਿਰੋਂ ਸਾਹਿਬ ਨਾਲ ਸਾਡੇ ਵਿਚਾਰਕ ਮਤਭੇਦ ਹੈ, ਪਰ ਮੈਂ ਇਸ ਥਾਂ ਤੇ ਉਹਨਾਂ ਦੀ ਸਲਾਹੁਤਾ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਸਮਾਜ ਵਿੱਚੋਂ ਗੰਦ ਸਾਫ਼ ਕਰਤਾ।
ਮਹਿਰੋਂ ਸਾਹਿਬ ਇਸ ਲੇਡੀ ਦੇ ਘਰ ਵੀ ਆਏ ਸੀ, ਇਹਨੂੰ ਪਹਿਲਾਂ ਸਮਝਾਇਆ ਗਿਆ ਸੀ ਕਿ ਬਈ ਤੂੰ ਇਸ ਤਰ੍ਹਾਂ ਦੇ ਕੰਟੈਂਟ ਜੋ ਹੈ ਨਾ ਪਾਓ। ਉਹਨੇ ਕਿਹਾ ਸੀ ਮੇਰਾ ਪਿਓ ਬਿਮਾਰ ਹੈ, ਕੈਂਸਰ ਦਾ ਮਰੀਜ਼ ਹੈ ਤੇ ਮੇਰੇ ਘਰ ਬਾਰ ਨਹੀਂ ਚੱਲ ਪਾ ਰਿਹਾ, ਇਸ ਲਈ ਉਸ ਦੀ ਮਦਦ ਵੀ ਕੀਤੀ ਗਈ ਸੀ, ਪੈਸੇ ਨਾਲ ਵੀ ਮਦਦ ਕੀਤੀ ਗਈ ਸੀ ਕਿ ਭੈਣੇ ਤੂੰ ਇਹ ਕੰਮ ਨਾ ਕਰ, ਤੈਨੂੰ ਮਦਦ ਚਾਹੀਦੀ ਅਸੀਂ ਕਰਦੇ ਹਾਂ।
ਦੇਖੋ
ਲੇਕਿਨ ਉਸ ਦੇ ਬਾਵਜੂਦ ਵੀ ਉਹ ਬਾਜ਼ ਨਹੀਂ ਆਈ, ਤਾਂ ਕਰਕੇ ਕਦਮ ਚੁੱਕਣਾ ਪਿਆ।
ਦੇਖੋ ਮਹਿਰੋਂ ਸਾਹਿਬ ਪਹਿਲਾਂ ਉਹਨਾਂ ਨੂੰ ਮਿਲੇ ਹੈ, ਨਹੀਂ ਮਿਲੇ, ਸਮਝਾਏ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ। ਪਰ ਮੈਂ ਤੁਹਾਨੂੰ ਆਪਣੇ ਨਿੱਜੀ ਵਿਚਾਰ ਇੱਕ ਔਰਤ ਹੋਣ ਦੇ ਨਾਤੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੰਜਾਬ ਦੀ ਪ੍ਰਧਾਨ ਹੋਣ ਦੇ ਨਾਤੇ, ਮੈਂ ਔਰਤ ਹੋਣਾ ਵੀ ਇੱਕ ਫਖਰ ਫੀਲ ਕਰਦੀ ਹਾਂ। ਔਰਤ ਜਨਨੀ ਹੈ, ਉਹ ਇੱਕ ਸਮਾਜ ਨੂੰ ਸਿਰਜਦੀ ਹੈ, ਔਰਤ ਦੇ ਦੁਆਲੇ ਹੀ ਸਾਰਾ ਸੰਸਾਰ ਘੁੰਮਦਾ ਹੈ, ਸਹਿਣਸ਼ੀਲਤਾ ਦੀ ਮੂਰਤ ਹੈ। ਪਰ ਇਸ ਨਿਕੰਮੀ ਲੜਕੀ ਨੇ ਆਪਦਾ ਪਿਓ ਬਿਮਾਰ ਹੈ ਤਾਂ ਤੂੰ ਮਿਹਨਤ ਕਰ, ਸਾਰੀ ਦੁਨੀਆ ਹੀ ਮਿਹਨਤ ਕਰਦੀ ਹੈ। ਇਸ ਨਿਕੰਮੀ ਲੜਕੀ ਨੇ ਇੱਕ ਔਰਤ ਦੇ ਮੂੰਹ ਤੇ ਕਲੰਕ ਸੀ ਇਹ ਮੱਥੇ ਤੇ, ਇਹ ਕਲੰਕ ਸਾਫ਼ ਹੋ ਗਿਆ। ਇਹਦੇ ਮਰਨ ਦੇ ਸਾਡੇ ਸਮਾਜ ਵਿੱਚੋਂ ਇੱਕ ਗੰਦਗੀ ਨਿਕਲ ਗਈ। ਮੈਂ ਢਿੱਡੋਂ ਖੁਸ਼ ਹਾਂ।
ਮਹਿਰੋਂ ਸਾਹਿਬ ਦੀ ਇਸ ਕਾਰਵਾਈ ਜੋ ਉਹਨਾਂ ਨੇ ਜ਼ਿੰਮੇਵਾਰੀ ਲਿੱਤੀ ਹੈ ਕਿ ਅਸੀਂ ਸਾਡੀ ਟੀਮ ਨੇ ਜਾਂ ਅਸੀਂ ਮਿਲ ਕੇ ਜਿਹੜਾ ਉਹਦਾ ਮਰਡਰ ਕੀਤਾ ਹੈ, ਉਸ ਨੂੰ ਕਿੱਦਾਂ ਵੇਖਦੇ ਹੋ? ਕਿ ਕਿਉਂਕਿ ਅਗਰ ਕੋਈ ਨਹੀਂ ਸੁਧਰਦਾ ਤਾਂ ਕਾਨੂੰਨ ਹੈਗਾ, ਕਾਨੂੰਨ ਦਾ ਸਹਾਰਾ ਵੀ ਲਿੱਤਾ ਜਾ ਸਕਦਾ ਸੀ। ਇਹ ਸੋਧਾ ਲਗਾਉਣ ਵਾਲੀ ਗੱਲ ਕਿੱਦਾਂ ਸਮਝ ਆ ਰਹੀ ਹੈ?
ਦੇਖੋ ਜੀ, ਸੋਧਾ ਤਾਂ ਸਾਡੇ ਸਿੱਖ ਕੌਮ ਵਿੱਚ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹੈ, ਮੈਂ ਨਹੀਂ ਮਾੜਾ ਗਿਣਦੀ। ਜਿਵੇਂ ਹੁਣ ਆਹ ਜਿਹੜੇ ਬੇਅਦਬੀ ਕਰਦੇ ਆ, ਮੈਂ ਤਾਂ ਉਹਦੇ ਵੀ ਕਹਿੰਦੀ ਹੁੰਦੀ ਵੀ ਇਹਨਾਂ ਦਾ ਵੀ ਸੋਧਾ ਹੀ ਲੱਗਣਾ ਚਾਹੀਦਾ। ਇੱਥੇ ਮੈਂ ਮਹਿਰੋਂ ਸਾਹਿਬ ਦੀ ਐਪਰੀਸ਼ੀਏਟ ਕਰਦੀ ਹਾਂ ਉਹਨਾਂ ਨੂੰ, ਪਰ ਉਂਝ ਸਾਡੇ ਉਹਨਾਂ ਨਾਲ ਵਿਚਾਰਕ ਮਤਭੇਦ ਨੇ, ਪਰ ਸੋਧਾ ਲਾਉਣਾ ਸਾਡੇ ਚੜ੍ਹਦੀ ਕਲਾ ਹੀ ਮੰਨੀ ਜਾਂਦੀ ਹੈ ਸਿੱਖ ਕੌਮ 'ਚ।
ਇੱਕ ਦੋ ਕੁੜੀਆਂ ਦਾ ਹੋਰ ਨਾਮ ਆ ਰਿਹਾ, ਜਿਹੜੇ ਕੁੜੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਵੀ ਇੰਸਟਾਗ੍ਰਾਮ 'ਤੇ ਜਾਂ ਪ੍ਰਮੋਸ਼ਨ ਕਰਦੀਆਂ ਸੀ, ਤਾਂ ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਡਾ ਵੀ ਸੌਦਾ ਲਗਾ ਦਿੱਤਾ ਜਾਏਗਾ ਜੇਕਰ ਤੁਸੀਂ ਨਾ ਸੁਧਰੇ, ਕਿਉਂਕਿ ਉਹਨਾਂ ਨੂੰ ਵੀ ਪਹਿਲਾਂ ਵੀ ਵਾਰਨਿੰਗ ਦਿੱਤੀ ਗਈ ਹੈ, ਲੇਕਿਨ ਉਸ ਦੇ ਬਾਵਜੂਦ ਵੀ ਫਿਰ ਜਦੋਂ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਤਾਂ ਉਹਨਾਂ ਨੇ ਮਾਫੀਆਂ ਵੀ ਮੰਗਿਆ। ਹੁਣ ਵੀ ਰੋ ਰੋ ਕੇ ਮਾਫੀਆਂ ਮੰਗਦੇ ਆ, ਕੋਈ ਬੱਚੇ ਦੀ ਦੁਹਾਈ ਦੇ ਰਹੀਆਂ ਨੇ।
ਤੇ ਕੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਾਨੂੰਨ ਦਾ ਸਹਾਰਾ ਲੈ ਕੇ ਜਾਂ ਉਹਨਾਂ ਨੂੰ ਫਿਰ ਤੋਂ ਸਮਝਾ ਦੇਣਾ?
ਨਹੀਂ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ ਰਾਹੀ ਸਾਹਿਬ। ਜੇ ਉਹ ਬੱਚੀਆਂ ਨੂੰ ਕਿਹਾ ਤਾਂ ਉਹਨਾਂ ਨੂੰ ਸੁਧਰ ਜਾਣਾ ਚਾਹੀਦਾ, ਉਹਨਾਂ ਨੂੰ ਵੀ ਇੱਕ ਮੌਕਾ ਦੇ ਦਿਓ, ਸੁਧਰ ਜਾਣ। ਤੇ ਜੇ ਨਹੀਂ ਸੁਧਰਦੀਆਂ ਫਿਰ ਸਿੱਖ ਤਾਂ ਆਪਦਾ ਰਸਤਾ ਅਖਤਿਆਰ ਕਰਨਗੇ।
ਲੇਕਿਨ ਉਹ ਕਹਿ ਰਹੇ ਕਿ ਅਸੀਂ ਸੁਧਰ ਚੁੱਕੇ ਹਾਂ, ਹੁਣ ਉਸ ਤਰ੍ਹਾਂ ਦੇ ਕੰਟੈਂਟ ਅਸੀਂ ਨਹੀਂ ਪਾਉਂਦੇ।
ਦੇਖੋ ਜੀ, ਇਹ ਮੇਰਾ ਕੋਈ ਅਖਤਿਆਰ ਨਹੀਂ ਹੈ ਕਿ ਮੈਂ ਕਿਸੇ ਨੂੰ ਰਾਏ ਦੇਵਾਂ ਜਾਂ ਮੈਂ ਕਿਸੇ ਦੀ ਹਾਮੀ ਭਰ ਦਿਆਂ, ਮੇਰੇ ਕੋਲ ਕੋਈ ਅਖਤਿਆਰ ਨਹੀਂ ਹੈ। ਇਹ ਤਾਂ ਹੁਣ ਉਹਨਾਂ ਨੇ ਦੇਖਣਾ ਜਿਨ੍ਹਾਂ ਨੇ ਸਿਰ ਤੇ ਕਫਨ ਬੰਨੇ ਹੈ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਉਹਨਾਂ ਲੋਕਾਂ ਨੇ ਦੇਖਣਾ ਉਹਨਾਂ ਨੂੰ ਮਾਫ ਕਰਨਾ ਕਿ ਸਜ਼ਾ ਦੇਣੀ ਹੈ। ਮੇਰੇ ਕੋਲ ਤਾਂ ਕੋਈ ਅਖਤਿਆਰ ਨਹੀਂ, ਪਰ ਮੈਂ ਆਪਣੇ ਨਿੱਜੀ ਵਿਚਾਰ ਦਿੰਦੀ ਹਾਂ ਕਿ ਉਹਨਾਂ ਲੜਕੀਆਂ ਨੂੰ ਸੁਧਰ ਜਾਣਾ ਚਾਹੀਦਾ। ਅਸੀਂ ਆਪਦੇ ਸਮਾਜ ਵਿੱਚ ਇਹ ਗੰਦ ਪਾਇਆ ਬਰਦਾਸ਼ਤ ਨਹੀਂ ਕਰ ਸਕਦੇ।
ਨਿਹੰਗ ਹਰਜੀਤ ਸਿੰਘ ਨੇ ਉਹ ਜੋ ਹੈ ਮਹਿਰੋਂ ਸਾਹਿਬ ਦੇ ਬਹੁਤ ਖਿਲਾਫ ਬੋਲ ਰਹੇ ਨੇ ਕਿ ਬਈ ਇੱਕ ਇਹ ਉਹ ਕੌਣ ਹੁੰਦਾ ਧਮਕੀਆਂ ਦੇਣ ਵਾਲਾ ਜਾਂ ਇਸ ਤਰ੍ਹਾਂ ਦੀਆਂ ਕਾਰਵਾਈ ਕਰਨ ਵਾਸਤੇ, ਉਹਨਾਂ ਨੂੰ ਕਿੱਦਾਂ ਦੇਖਦੇ ਹੋ, ਉਹਨਾਂ ਦੇ ਵਿਚਾਰਾਂ ਨੂੰ ਕਿੱਦਾਂ?
ਦੇਖੋ ਜੀ, ਮੈਂ ਨਾ ਤਾਂ ਹਰਜੀਤ ਸਿੰਘ ਦੀ ਕੋਈ ਸਟੇਟਮੈਂਟ ਸੁਣੀ ਹੈ, ਨਾ ਹੀ ਮੈਂ ਇੱਥੇ ਆਪਣਾ ਕੋਈ ਵਿਚਾਰ ਦੇ ਸਕਦੀ ਹਾਂ, ਪਰ ਮੈਂ ਆਪਣੇ ਨਿੱਜੀ ਵਿਚਾਰ ਦਿੰਦੀ ਹਾਂ। ਇੱਕ ਔਰਤ ਹੋਣ ਦੇ ਨਾਤੇ ਸਾਡੇ ਸਮਾਜ ਵਿੱਚੋਂ ਗੰਦ ਖਤਮ ਹੋ ਗਿਆ, ਅਸੀਂ ਬੇਹੱਦ ਖੁਸ਼ ਹਾਂ।
ਹੂੰ। ਤੇ ਉਹ ਭੈਣਾਂ ਨੂੰ ਜਿਹੜੇ ਹੋਰ ਵੀ ਇਸ ਤਰ੍ਹਾਂ ਦੇ ਕੰਟੈਂਟ ਕਰਦੇ ਨੇ ਪੰਜਾਬ ਨੂੰ ਛੱਡ ਕੇ, ਯੂਪੀ ਬਿਹਾਰ ਦੇ, ਖਾਸ ਤੌਰ ਤੇ ਯੂਪੀ ਬਿਹਾਰ ਦੇ ਵੀ ਕਾਫੀ ਕੁੜੀਆਂ ਨੇ, ਉਹ ਵੀ ਬੜਾ ਗੰਦ ਘੋਲਦੇ ਆ। ਇੱਕ ਲੇਡੀਜ਼ ਹੋਣ ਦੇ ਨਾਤੇ, ਇਸਤਰੀ ਹੋਣ ਦੇ ਨਾਤੇ ਤੁਸੀਂ ਕਿੱਦਾਂ ਵੇਖਦੇ ਹੋ ਕਿ ਇਸ ਤਰ੍ਹਾਂ ਦੇ ਕਦਮ ਚੁੱਕਣੇ ਚਾਹੀਦੇ ਨੇ ਇਸਤਰੀ ਨੂੰ? ਕਿਉਂਕਿ ਅਗਰ ਫੇਮਸ ਹੋਣਾ ਤਾਂ ਹੋਰ ਵੀ ਬਹੁਤ ਤਰੀਕੇ ਨੇ, ਕੋਈ ਸੋਸ਼ਲ ਮੀਡੀਆ ਤੇ ਅੱਛੀ ਗੱਲਾਂ ਕਰਕੇ ਵੀ ਫੇਮਸ ਕਈ ਕਾਫੀ ਲੋਕ ਹੈਗੇ ਨੇ, ਤਾਂ ਉਹ ਕਿਉਂ ਨਹੀਂ ਕਰਦੇ, ਕਿਉਂ ਅੰਗ ਪ੍ਰਦਰਸ਼ਨ ਜਾਂ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ?
ਮੈਂ ਤਾਂ ਸਾਰੀਆਂ ਔਰਤਾਂ ਨੂੰ ਕਹਿੰਦੀ ਹਾਂ ਕਿ ਸ਼ਾਨ ਵਾਲਾ ਜੀਵਨ ਬਤੀਤ ਕਰੋ। ਇੱਕ ਮਨੁੱਖ ਦੀ ਸੈਲਫ ਰਿਸਪੈਕਟ ਹੁੰਦੀ ਹੈ। ਜਦੋਂ ਅਸੀਂ ਦੁਨੀਆ ਤੋਂ ਜਾਈਏ ਤਾਂ ਲੋਕ ਸਾਡੀਆਂ ਗੱਲਾਂ ਕਰਨ ਵੀ ਫਲਾਣਾ ਬੰਦਾ ਸੀ, ਉਹਦੀ ਸਮਾਜ ਲਈ ਦੇਣ ਸੀ। ਪੜ੍ਹੋ ਲਿਖੋ, ਆਪਣੀ ਤਰੱਕੀ ਕਰੋ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ, ਬੁਲੰਦੀਆਂ ਤੇ ਜਾਓ। ਮੈਂ ਚਾਹੁੰਦੀ ਹਾਂ ਹਰ ਬੱਚੀ ਪੜ੍ਹੇ, ਪਰ ਬੱਚੀ ਨੂੰ ਇਹ ਅਧਿਕਾਰ ਨਹੀਂ ਕਿ ਉਹ ਆਪਣੇ ਪਿਓ ਦੀ ਪੱਗ ਨੂੰ ਲਾਜ ਲਾਵੇ। ਸਾਰੀਆਂ ਬੱਚੀਆਂ ਤਰੱਕੀ ਕਰੋ, ਪੜ੍ਹੋ, ਸਾਇੰਸ ਦੇ ਖੇਤਰ 'ਚ ਜਾਓ, ਕਲਪਨਾ ਚਾਵਲਾ ਬਣੋ, ਪਰ ਮੈਂ ਬੱਚੀਆਂ ਨੂੰ ਇਹ ਰਾਏ ਦਿੰਦੀ ਹਾਂ ਕਿ ਆਪਣੇ ਪਿਓ ਦੀ ਪੱਗ ਨੂੰ ਲਾਜ ਨਾ ਲਾਓ, ਸ਼ਾਨ ਵਾਲਾ ਜੀਵਨ ਬਤੀਤ ਕਰਕੇ ਜਾਓ। ਜਿਸ ਮਨੁੱਖ ਕੋਲੇ ਸ਼ਾਨ ਹੈ, ਸੈਲਫ ਰਿਸਪੈਕਟ ਹੈ, ਮੈਂ ਕਹਿੰਦੀ ਹਾਂ ਵੀ ਉਹਦੇ ਵਰਗਾ ਧਨੀ ਮਨੁੱਖ ਹੀ ਕੋਈ ਨਹੀਂ।
ਜਦੋਂ ਉਹਦਾ ਸੰਸਕਾਰ ਕੀਤਾ ਗਿਆ, ਚਾਰ ਲੱਖ ਦੇ ਕਰੀਬ ਉਹਦੇ ਫਾਲੋਅਰ ਨੇ ਤੇ ਚਾਰ ਮੋਢੇ ਜਿਹੜੇ ਨੇ ਉਹਨਾਂ ਨੂੰ ਨਹੀਂ ਮਿਲਦੇ।
ਦੇਖੋ ਜੀ, ਇਹ ਤਾਂ ਕੁਦਰਤ ਦਾ ਨਿਯਮ ਹੈ, ਬਦੀ ਦਾ ਅਖੀਰ ਨੂੰ ਅੰਤ ਇਹੋ ਜਿਹਾ ਹੀ ਭੈੜਾ ਹੁੰਦਾ। ਇਹ ਸਾਡੇ ਸਮਾਜ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਜਿਹੜਾ ਅੰਤ ਨੂੰ ਸੱਚ ਦੀ ਜਿੱਤ ਹੁੰਦੀ ਹੈ, ਘਟੀਆ ਲੋਕਾਂ ਨਾਲ ਕੋਈ ਨਹੀਂ ਖੜਦਾ ਹੁੰਦਾ। ਤੇ ਉਹਦੀ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਉਹਨੂੰ ਤਾਂ ਸਜ਼ਾ ਵੀ ਐਡੀ ਭੈੜੀ ਦਿੱਤੀ ਕਿ ਉਹਦੀ ਬਾਡੀ ਪਿਘਲ ਚੁੱਕੀ ਸੀ।
ਜਿੱਥੋਂ ਦੀ ਉਸ ਦੀ ਮੌਤ ਹੋ ਚੁੱਕੀ ਹੈ ਮਹਿਲਾ ਦੀ, ਜਿਸ ਨੂੰ ਤੁਸੀਂ ਕਹਿ ਰਹੇ ਹੋ ਕਿ ਗੰਦ ਖਤਮ ਹੋ ਚੁੱਕਿਆ ਸਮਾਜ ਦੇ ਵਿੱਚੋਂ, ਹੁਣ ਕਿੱਦਾਂ ਦਾ ਸਰਕਾਰਾਂ ਨੂੰ ਕਿੱਦਾਂ ਦਾ ਕਦਮ ਚੁੱਕਣਾ ਚਾਹੀਦਾ? ਕਿਉਂਕਿ ਇਹ ਚੀਜ਼ਾਂ ਸਰਕਾਰਾਂ ਨੂੰ ਵੀ ਦੇਖਣੀਆਂ ਚਾਹੀਦੀਆਂ ਸੀ, ਕਿਉਂਕਿ ਹਰ ਅ, ਨਿਹੰਗ ਸਿੱਖ ਹੀ ਜੋ ਹੈ ਇਸ ਵਾਰ ਹਰ ਵਾਰ ਇਸ ਚੀਜ਼ਾਂ ਦਾ ਕਦਮ ਚੁੱਕਦੇ ਨੇ, ਉਹ ਹੀ ਧਮਕੀਆਂ ਦਿੰਦੇ ਨੇ, ਉਹ ਹੀ ਅੱਗੇ ਆਉਂਦੇ ਨੇ। ਕਿ ਹੋਰ ਵੀ ਜਿਹੜੇ ਸ਼ਿਵ ਸੈਨਾ ਦੀ ਗੱਲ ਕਰੀਏ ਅਸੀਂ, ਸ਼ਿਵ ਸੈਨਾ ਵਾ- ਵੈਸੇ ਤਾਂ ਬਹੁਤ ਭੜਕਦੀ ਹੈ, ਤੇ ਕਿ ਉਹਨੂੰ ਗੰਦ ਨਹੀਂ ਦਿਖਦਾ ਪੰਜਾਬ ਦੇ ਵਿੱਚ ਜਾਂ ਹੋਰ ਕਿਸੇ ਥਾਂ ਤੇ?
ਦੇਖੋ ਜੀ, ਮੈਂ ਹੁਣ ਕਿਸੇ ਤੇ ਕੀ ਕਮੈਂਟ ਦੇਵਾਂ, ਨਾ ਮੈਂ ਸਰਕਾਰ ਐਡੀਆਂ ਕੋਈ ਸੁਹਿਰਦ ਹੈ, ਸੈਂਸਰ ਹੋਣਾ ਚਾਹੀਦਾ। ਪਰ ਮੈਂ ਇੱਕ ਔਰਤ ਹੋਣ ਦੇ ਨਾਤੇ ਔਰਤਾਂ ਨੂੰ ਹੀ ਕਹਿਣਾ ਚਾਹੁੰਦੀ ਹਾਂ ਵੀ ਆਪਦਾ ਸਵੈਮਾਨ ਵਾਲਾ ਜੀਵਨ ਬਤੀਤ ਕਰੋ। ਕੋਈ ਘਟੀਆ ਕੰਮ ਦਾ ਤਾਂ ਹਮੇਸ਼ਾ ਮਾੜੇ ਦਾ ਮਾੜਾ ਹੀ ਨਤੀਜਾ ਨਿਕਲਦਾ। ਸਰਕਾਰਾਂ ਨੂੰ ਵੀ ਸੈਂਸਰ ਬਣਾਉਣਾ ਚਾਹੀਦਾ ਵੀ ਨਹੀਂ ਘਟੀਆਪਨ ਪਰੋਸਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਬੱਚੇ ਹੈ, ਛੋਟੀ ਉਮਰ ਦੇ ਬੱਚੇ ਹੈ, ਉਹ ਇੱਕ ਸਲੇਟ ਦੀ ਤਰ੍ਹਾਂ ਹੈ, ਜੋ ਉਹਨਾਂ ਤੇ ਲਿਖਿਆ ਜਾਂਦਾ ਉੱਕਰ ਜਾਂਦਾ। ਇੱਕ ਮਾੜੀ ਕੰਪਨੀ ਦਾ ਦੂਜਿਆਂ ਤੇ ਵੀ ਅਸਰ ਪੈਂਦਾ। ਸੋ ਰਾਹੀ ਸਾਹਿਬ, ਇਹ ਸੰਸਾਰ ਨੇ, ਸਰਕਾਰ ਨੇ ਕੁਝ ਨਹੀਂ ਕਰਨਾ, ਪਰ ਉਹਨਾਂ ਦੇ ਪੇਰੈਂਟਸ ਦੀ, ਉਹਨਾਂ ਦੇ ਸਮਾਜ ਦੀ ਜਾਂ ਉਹਨਾਂ ਦੇ ਘਰਦਿਆਂ ਦੀ ਜ਼ਿੰਮੇਵਾਰੀ ਜ਼ਰੂਰ ਬਣ ਜਾਂਦੀ ਹੈ ਵੀ ਆਪਦੇ ਬੱਚਿਆਂ ਨੂੰ ਚੰਗੀ ਸੰਗਤ ਦੇਣ, ਉਹਨਾਂ ਨੂੰ ਕਿਤੇ ਗੁਰੂ ਘਰ ਭੇਜਣ ਜਾਂ ਕੋਈ ਕਥਾ ਕੀਰਤਨ ਸੁਣਨ। ਸਾਡੇ ਪੁਰਾਤਨ ਸਿੰਘਾਂ ਵਰਗਾ ਸਾਡਾ ਜੀਵਨ ਹੋਵੇ, ਅਸੀਂ ਮਾਈ ਭਾਗੋ ਹੋਈਏ, ਬੀਬੀ ਸ਼ਰਨ ਕੌਰ ਹੋਈਏ, ਨਾ ਕਿ ਅਸੀਂ ਗੰਦੇ ਕੰਟੈਂਟ ਵੇਖਣ ਵਾਲੀਆਂ। ਅਸੀਂ ਵੇਖਾਂਗੇ ਵੀ ਨਹੀਂ, ਸਾਡੀਆਂ ਬੱਚੀਆਂ ਕਦੇ ਨਹੀਂ ਦੇਖਦੀਆਂ। ਪਰ ਇਸ ਲੜਕੀ ਨੇ ਨੈਤਿਕ ਕਦਰਾਂ ਕੀਮਤਾਂ ਖਤਮ ਕਰਤੀਆਂ ਸੀ। ਜੋ ਰਿਸ਼ਤਾ ਇੱਕ ਆਪਣੇ ਸੱਭਿਆਚਾਰ ਵਿੱਚ, ਆਪਣੇ ਸਮਾਜ ਵਿੱਚ ਜੇਠ ਦਾ ਹੈ, ਭਰਾ ਦੇ ਤੌਰ ਤੇ, ਸਹੁਰਾ ਸਾਹਿਬ ਦਾ ਹੈ, ਪਿਓ ਦੇ ਤੌਰ ਤੇ, ਇਸ ਔਰਤ ਨੇ ਸਾਰੇ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ। ਇਸ ਘਟੀਆ ਔਰਤ ਦਾ ਚਲੇ ਜਾਣਾ ਹੀ ਸਾਡੇ ਸਮਾਜ ਲਈ ਬਹੁਤ ਚੰਗਾ ਹੋ ਗਿਆ।
ਆਖਰੀ ਸਵਾਲ, ਅ, ਭਾਈ ਅੰਮ੍ਰਿਤਪਾਲ ਮਹਿਰੋਂ ਦੇ ਜਿਹੜੇ ਇਸ ਕਦਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਸਹੀ ਸੀ ਪੂਰੀ ਤਰ੍ਹਾਂ ਜਾਂ ਫਿਰ ਉਸ ਨੂੰ ਕਾਨੂੰਨ ਦਾ ਸਹਾਰਾ ਵੀ ਲਿੱਤਾ ਜਾ ਸਕਦਾ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ ਰਾਹੀ ਸਾਹਿਬ, ਜਿਹੜੇ ਸਾਡੇ ਸਿੱਖ ਕੌਮ ਹੈ ਨਾ, ਅਸੀਂ ਚੜ੍ਹਦੀ ਕਲਾ ਵਾਲੀ ਕੌਮ ਹੈ। ਅਸੀਂ ਕਾਨੂੰਨਾਂ ਦੇ ਮਗਰ ਪੈ ਕੇ ਤੇ ਸਾਨੂੰ ਕਾਨੂੰਨਾਂ ਨੇ ਅੱਜ ਤੱਕ ਕੀ ਨਿਆਂ ਦਿੱਤਾ ਹੈ? ਸਾਡੀ ਸਿੱਖਾਂ ਦੀ ਨਸਲ ਕੁਸ਼ੀ ਹੋਈ ਦਿੱਲੀ ਵਿੱਚ, ਸਾਡੇ ਹਜ਼ਾਰਾਂ ਸਿੱਖਾਂ ਨੂੰ ਜਿਉਂਦੇ ਸਾੜੇ ਅੱਗਾਂ ਵਿੱਚ, ਸਾਡੀਆਂ ਬੀਬੀਆਂ ਭੈਣਾਂ ਦੀ ਇੱਜ਼ਤ ਲੁੱਟੀ, ਨਿਆਂ ਤਾਂ ਸਾਨੂੰ ਅੱਜ ਤੱਕ ਨਹੀਂ ਮਿਲਿਆ। ਬੱਤੀ ਬੱਤੀ ਸਾਲਾਂ ਤੋਂ ਸਾਡੇ ਸਿੰਘ ਜੇਲ੍ਹਾਂ 'ਚ ਪਏ ਆ, ਨਿਆਂ ਸਾਨੂੰ ਕਿਹਨੇ ਦੇਣਾ ਹੈ? ਸੋਧਾ ਲਾਉਣਾ ਸਾਡਾ ਸਿੱਖ ਕੌਮ ਵਿੱਚ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਯਾਨੀ ਕਿ ਸੋਧਾ ਲਾਉਣ ਨੂੰ ਤੁਸੀਂ ਠੀਕ ਸਮਝਦੇ ਹੋ? ਅਗਰ ਜੋ ਕੋਈ ਸਮਾਜ ਨੂੰ ਗੰਦਾ ਕਰਦਾ ਹੈ, ਗ- ਗ- ਸਮਾਜ ਵਿੱਚ ਗਲਤ ਕੰਮ ਕਰਦਾ, ਤਾਂ ਉਸ ਦਾ ਸੋਧਾ ਲਗਾਇਆ ਜਾਣਾ ਚਾਹੀਦਾ, ਤੁਹਾਡਾ ਇਹ ਵਿਚਾਰ?
ਬਸ ਅਸੀਂ ਵਧੀਆ ਸਮਝਦੇ ਹਾਂ। ਬਸ ਤੁਸੀਂ ਹੁਣ ਮੇਰੇ ਮੂੰਹ 'ਚ ਕੀ ਸ਼ਬਦ ਪਾਉਣੇ ਚਾਹੁੰਦੇ ਹੋ? ਸੋਧਾ ਲਾਉਣਾ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਬਿਲਕੁਲ, ਬੀਬੀ ਰਜਿੰਦਰ ਜੀ ਜੈਤੋ ਜੀ ਸਾਡੇ ਨਾਲ ਸੀ, ਜਿਨ੍ਹਾਂ ਦੇ ਵਿਚਾਰ ਤੁਹਾਨੂੰ ਸੁਣਾਏ। ਤੇ ਕਿਸ ਤਰ੍ਹਾਂ ਤੁਸੀਂ ਇਹਨਾਂ ਦੇ ਵਿਚਾਰਾਂ ਨੂੰ ਲੈਂਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।